ਦੋਸਤੋ, ਕੀ ਤੁਹਾਡੇ ਨਾਲ ਕਦੀ ਇਸ ਤਰੀਕੇ ਨਾਲ ਹੋਇਆ ਕਿ ਕਿਸੇ ਗਰੁੱਪ ਦੇ ਵਿੱਚ, ਖਾਸ ਕਰਕੇ ਆਪਣੇ ਤਾਂ ਜ਼ਿਆਦਾ WhatsApp ਹੀ ਯੂਜ਼ ਕਰਦੇ ਆ, ਵੀ ਕਿਸੇ WhatsApp group ਦੇ ਵਿੱਚ ਤੁਹਾਨੂੰ ਭੁਲੇਖੇ ਨਾਲ ਕਿਸੇ ਨੇ ਐਡ ਕਰ ਲਿਆ ਹੋਵੇ ਤੇ ਆਪਣੀਆਂ ਸਾਰੀਆਂ ਗੱਲਾਂ ਬਾਤਾਂ ਗਰੁੱਪ ਦੇ ਵਿੱਚ ਉਹਨਾਂ ਦੀਆਂ ਚੱਲੀ ਜਾਣ ਤੇ ਉਹਨਾਂ ਨੂੰ ਪਤਾ ਹੀ ਨਹੀਂ ਕਿ ਇੱਕ ਤੁਸੀਂ ਵੀ ਨਾਲ ਐਡ ਹੋ ਤੇ ਉਹ ਤੁਹਾਨੂੰ ਵੀ ਸਾਰੀਆਂ ਜਾਣਕਾਰੀਆਂ ਮਿਲਦੀਆਂ ਰਹਿਣ। ਚਲੋ ਕਿਸੇ ਇਦਾਂ ਦੇ ਗਰੁੱਪ ਦੇ ਵਿੱਚ ਮੇਰੇ ਤੁਹਾਡੇ ਵਰਗਾ ਕੋਈ ਐਡ ਹੋ ਜਾਵੇ, ਕੋਈ ਫੈਮਿਲੀ ਗਰੁੱਪ ਦੇ ਵਿੱਚ ਭੁਲੇਖੇ ਨਾਲ ਐਡ ਹੋ ਜਾਵੇ, ਬੜੀ ਹੱਦ ਕੋਈ ਮਾੜਾ ਮੋਟਾ ਇਹ ਪਤਾ ਲੱਗ ਜਾਊ ਕਿ ਕੋਈ ਕਿਸੇ ਦੇ ਬਾਰੇ ਕੀ ਸੋਚਦਾ ਜਾਂ ਕਿਸੇ ਨੇ ਸ਼ਾਪਿੰਗ ਕਰਨ ਕਿੱਥੇ ਜਾਣਾ ਜਾਂ ਕੀ ਕੰਮ ਕਰਨਾ। ਪਰ ਇਦਾਂ ਦੀ ਇੱਕ ਘਟਨਾ ਹੋਈ ਆ ਜਿਹਨੇ ਪੂਰੀ ਦੁਨੀਆ ਨੂੰ ਸੋਚਾਂ ਦੇ ਵਿੱਚ ਪਾ ਦਿੱਤਾ ਕਿ ਦੁਨੀਆ ਦਾ ਆਗੂ ਕਹਾਉਣ ਵਾਲਾ ਮੁਲਕ, ਉਹਦੇ ਆਗੂ ਕੀ ਕਰ ਰਹੇ ਨੇ। ਇੱਕ ਸਿਗਨਲ ਐਪ ਦੇ ਵਿੱਚ ਇੱਕ ਗਰੁੱਪ ਬਣਦਾ, ਉਹ ਗਰੁੱਪ ਦੇ ਵਿੱਚ ਅਮਰੀਕਾ ਦੇ ਤਗੜੇ ਤਗੜੇ ਲੋਕ ਜਿਹੜੇ ਆ, ਉਹਨਾਂ ਦੇ ਜਿਹੜੇ ਆ ਸਿਕਿਉਰਿਟੀ ਐਡਵਾਈਜ਼ਰ, ਇੱਥੇ ਤੱਕ ਕਿ ਉਹਨਾਂ ਦੇ ਵੀਪੀ, ਵਾਈਸ ਪ੍ਰੈਜ਼ੀਡੈਂਟ, ਇਸ ਲੈਵਲ ਦੇ ਲੋਕ ਉਹਦੇ ਵਿੱਚ ਐਡ ਕੀਤੇ ਜਾਂਦੇ ਆ। ਉਸ ਗਰੁੱਪ ਦੇ ਵਿੱਚ ਚੈਟ ਹੁੰਦੀ ਆ ਕਿਸ ਚੀਜ਼ ਨੂੰ ਲੈ ਕੇ ਕਿ ਜਿਹੜਾ ਅਮਰੀਕਾ ਨੇ ਹਾਲੀਆ ਦਿਨਾਂ ਦੇ ਵਿੱਚ ਯਮਨ ਦੇ ਉੱਤੇ ਅਟੈਕ ਕੀਤੇ ਨੇ, ਯਮਨ ਦੇ ਅੰਦਰ ਅਟੈਕ ਕੀਤੇ ਨੇ ਨਾ, ਜਿਹੜੇ ਹੂਥੀ ਰੈਬਲਸ ਨੇ ਉਹ ਯਮਨ ਦੇ ਅੰਦਰ ਸਟ੍ਰਾਈਕ ਕਰਦੇ ਨੇ ਉਹ ਰੈੱਡ ਸੀ ਦੇ ਅੰਦਰ। ਸੋ ਅਮਰੀਕਾ ਨੇ ਕਿਹਾ ਕਿ ਜਿਹੜਾ ਇਹ ਟ੍ਰੇਡਿੰਗ ਰੂਟ ਆ ਵੀ ਇਹਦੇ ਉੱਤੇ ਇਹ ਅਟੈਕ ਕਰਦੇ ਨੇ ਤੇ ਅਸੀਂ ਇਹਨਾਂ ਦੇ ਘਰ ਜਾ ਕੇ ਇਹਨਾਂ ਨੂੰ ਖਤਮ ਕਰਨਾ। ਇਹ ਪਹਿਲਾਂ ਵੀ ਕਰ ਚੁੱਕੇ ਨੇ, ਜਦੋਂ ਜੋ ਬਾਈਡਨ ਐਡਮਿਨਿਸਟ੍ਰੇਸ਼ਨ ਸੀਗੀ ਉਦੋਂ ਇੱਥੇ ਬ੍ਰਿਟਿਸ਼ ਜਿਹੜੀ ਆਰਮੀ, ਯੂਕੇ ਵਾਲੇ ਤੇ ਯੂ ਐਸ ਏ ਵਾਲੇ ਇਕੱਠੇ ਹੋ ਕੇ ਯਮਨ ਦੇ ਅੰਦਰ ਜਾ ਕੇ ਵੀ ਹਮਲਾ ਕਰ ਚੁੱਕੇ ਨੇ। ਇਹ ਜਿਹੜੇ ਹੂਥੀਜ਼ ਨੇ ਇਹ ਰੈੱਡ ਸੀ ਦੇ ਅੰਦਰ ਜਿਹੜੀਆਂ ਸ਼ਿਪਸ ਇਜ਼ਰਾਈਲ ਦੇ ਨਾਲ ਸੰਬੰਧਿਤ ਆ ਉਹਨਾਂ ਤੇ ਹਮਲਾ ਕਰਦੇ ਨੇ, ਕਿਉਂਕਿ ਇਹਨਾਂ ਦਾ ਇਹ ਕਹਿਣਾ ਕਿ ਅਸੀਂ ਜਿਹੜਾ ਗਾਜ਼ਾ ਦੇ ਹੱਕ ਦੇ ਵਿੱਚ, ਮਤਲਬ ਕਿ ਹਮਾਸ ਦੇ ਨਾਲ ਆ ਤੇ ਗਾਜ਼ਾ ਦੇ ਉੱਤੇ ਜਿਹੜਾ ਜ਼ਬਰ ਜ਼ੁਲਮ ਢਾਇਆ ਜਾ ਰਿਹਾ ਇਜ਼ਰਾਈਲ ਦੇ ਵੱਲੋਂ, ਅਸੀਂ ਉਹਦੇ ਚੱਲਦਿਆਂ ਇਹ ਹਮਲੇ ਕਰਦੇ ਆ ਰੈੱਡ ਸੀ ਦੇ ਅੰਦਰ। ਤੁਸੀਂ ਜਾਣਦੇ ਹੋ ਕਿ ਗਾਜ਼ਾ ਦੇ ਅੰਦਰ ਲੜਾਈ ਦੁਬਾਰਾ ਸ਼ੁਰੂ ਹੋ ਚੁੱਕੀ ਹੈ ਇਜ਼ਰਾਈਲ ਦੇ ਵੱਲੋਂ ਹਮਾਸ ਦੇ ਉੱਤੇ, ਜਾਂ ਕਹਿ ਲਓ ਕਿ ਗਾਜ਼ਾ ਦੇ ਅੰਦਰ ਦੁਬਾਰਾ ਹਮਲੇ ਕੀਤੇ ਜਾ ਰਹੇ ਨੇ। ਸੋ ਇਹ ਜਿਹੜੇ ਹੂਥੀਜ਼ ਨੇ, ਹਮਾਸ ਨੇ ਤੇ ਇਹ ਜਿਹੜੇ ਹਿਜ਼ਬੁੱਲਾ ਵਾਲੇ ਨੇ, ਇਹ ਕਹਿ ਲਓ ਕਿ ਇੱਕ ਦੂਜੇ ਨਾਲ ਭਰਾਤਰੀ ਜਥੇਬੰਦੀਆਂ ਨੇ ਇਹ। ਐਂਡ ਇਹਨਾਂ ਨੂੰ ਇਹ ਵੀ ਕਿਹਾ ਜਾਂਦਾ ਕਿ ਇਸ ਈਰਾਨ ਇਹਨਾਂ ਨੂੰ ਸਮਰਥਨ ਕਰਦਾ ਕਰਦਾ ਵੀ ਇਹਨਾਂ ਨੂੰ ਕਹਿ ਜਾਣ ਦੇ ਦੀ ਨਹੀਂ ਗੱਲ ਕਰਦਾ ਹੀ ਆ, ਪਰ ਈਰਾਨ ਡਿਨਾਈ ਵੀ ਕਰਦਾ। ਈਰਾਨ ਦਾ ਕਹਿਣਾ ਕਿ ਜਥੇਬੰਦੀਆਂ ਆਪਣੇ ਤੌਰ ਤੇ ਵੀ ਜਿਹੜੀਆਂ ਕੰਮ ਕਰਦੀਆਂ। ਪਰ ਖੈਰ ਇਸ ਕਿਉਂਕਿ ਇਹ ਜਿਹੜੇ ਹੂਥੀਜ਼ ਨੇ ਇਹ ਰੈੱਡ ਸੀ ਦੇ ਉੱਤੇ ਸ਼ਿਪਸ ਦੇ ਉੱਤੇ ਅਟੈਕ ਕਰਦੇ ਨੇ, ਯੂ ਐਸ ਏ ਨੇ ਕਿਹਾ ਕਿ ਅਸੀਂ ਯਮਨ ਦੇ ਅੰਦਰ ਜਾ ਕੇ ਜਿਹੜੇ ਹੂਥੀ ਬਾਗੀ ਨੇ ਵੀ ਇਹਨਾਂ ਦੇ ਉੱਤੇ ਅਸੀਂ ਅਟੈਕ ਕਰਨਾ ਤੇ ਇਹਨਾਂ ਨੂੰ ਖਤਮ ਕਰਨਾ। ਉਹਦੇ ਲਈ ਪਲਾਨ ਕੀਤਾ ਜਾ ਰਿਹਾ ਸੀਗਾ ਤੇ ਉਸ ਪਲਾਨ ਦੇ ਉੱਤੇ ਪਹਿਲਾਂ ਤਾਂ ਸਭ ਤੋਂ ਵੱਡੀ ਇਹ ਗੱਲ ਕਿ ਤੁਸੀਂ ਇਦਾਂ ਦੀ ਵੱਡੀ ਯੋਜਨਾ ਇੱਕ ਸਿਗਨਲ ਐਪ ਦੇ ਉੱਤੇ ਬਣਾਉਂਦੇ ਹੋ। ਐਪ ਦੇ ਵਿੱਚ ਪਹਿਲਾਂ ਤਾਂ ਇਹਨੂੰ ਲੈ ਕੇ ਹੀ ਕਾਫੀ ਜ਼ਿਆਦਾ ਰੌਲਾ ਰੱਪਾ ਆ ਕਿ ਇਦਾਂ ਨਹੀਂ ਹੋਣਾ ਚਾਹੀਦਾ। ਤੁਸੀਂ WhatsApp group ਦੇ ਉੱਤੇ ਜਿਹੜਾ ਆਪਣੇ National Security ਦੀਆਂ ਗੱਲਾਂ ਥੋੜ੍ਹਾ ਡੀਲ ਕਰ ਸਕਦੇ ਹੋ। ਤੁਸੀਂ ਕੋਈ ਭਾਈ ਵਿਆਹ ਲਈ ਥੋੜ੍ਹਾ ਵੀ ਕਿਸੇ ਦਾ ਚਾਲੀਵਾਂ ਦਾ ਤੀਹਵਾਂ ਬਰਥਡੇ ਮਨਾਉਣਾ ਤੇ ਤੁਸੀਂ ਉਹਦੇ ਲਈ ਗਰੁੱਪ ਬਣਾ ਲਿਆ ਵੀ ਭਾਈ ਆਪਾਂ ਕਿੱਥੇ ਇਕੱਠੇ ਹੋਣਾ, ਕਿਹੜੇ ਕੱਪੜੇ ਪਾਉਣੇ ਤੇ ਕਿਹੜੀਆਂ ਫੋਟੋਆਂ ਤੇ ਵੀਡੀਓ ਕਿੱਦਾਂ ਬਣਾਉਣੀ ਆ। ਤੇ ਤੁਸੀਂ ਜਿਹੜਾ ਅਟੈਕ ਕਰਨ ਦੇ ਬਾਰੇ ਸੋਚ ਰਹੇ ਹੋ, ਹੁਣ ਇਹ ਜਿਹੜਾ ਅਟੈਕ ਸੀਗਾ ਪੰਦਰਾਂ ਮਾਰਚ ਨੂੰ ਇਹ ਹਵਾਈ ਹਮਲੇ ਹੋਏ ਨੇ ਯਮਨ ਦੇ ਅੰਦਰ।
ਇਹਦੇ ਵਿੱਚ ਕੋਈ ਤਰਵੰਜਾ ਲੋਕਾਂ ਦੇ ਮਾਰੇ ਜਾਣ ਦੀ ਖਬਰ ਆ। ਸੋ ਤੁਸੀਂ ਸੋਚ ਸਕਦੇ ਹੋ ਕਿੱਡਾ ਸੀਰੀਅਸ ਇਹ ਜਿਹੜੀ ਗੱਲ ਸੀਗੀ। ਹੁਣ ਹੁੰਦਾ ਕੀ ਆ ਕਿ ਇਹ ਜਿਹੜਾ ਅਠਾਰਾਂ ਜਾਣਿਆਂ ਦਾ ਗਰੁੱਪ ਸੀਗਾ, ਅਠਾਰਾਂ ਜਾਣਿਆਂ ਦੇ ਗਰੁੱਪ ਦੇ ਵਿੱਚ ਇੰਟਰਸਟਿੰਗ ਗੱਲ ਇਹ ਹੁੰਦੀ ਆ ਕਿ ਇੱਕ ਐਟਲਾਂਟਿਕ ਮੈਗਜ਼ੀਨ ਆ, ਉਹਨਾਂ ਦੇ ਐਡੀਟਰ ਇਨ ਚੀਫ ਨੇ ਜੈਫਰੀ ਗੋਲਡਬਰਗ। ਜੈਫਰੀ ਗੋਲਡਬਰਗ ਉਹਨਾਂ ਨੂੰ ਸਿਗਨਲ ਐਪ ਦੇ ਇਸ ਗਰੁੱਪ ਦੇ ਵਿੱਚ ਐਡ ਕਰ ਲਿਆ ਜਾਂਦਾ। ਜੈਫਰੀ ਗੋਲਡਬਰਗ ਨੂੰ ਲੱਗਦਾ ਕਿ ਮੇਰੇ ਨਾਲ ਕੋਈ ਮਜ਼ਾਕ ਕਰ ਰਿਹਾ, ਜਾਂ ਕਿਉਂਕਿ ਆਬਵੀਅਸਲੀ ਜਿਹੜੇ ਪੱਤਰਕਾਰ ਹੁੰਦੇ ਨੇ ਇਹਨਾਂ ਤੱਕ ਜਿਹੜੀਆਂ ਸੂਚਨਾਵਾਂ ਪਹੁੰਚਾਈਆਂ ਵੀ ਜਾਂਦੀਆਂ, ਸੋ ਇਹਨੂੰ ਲੱਗਾ ਕਿ ਮੈਨੂੰ ਕੋਈ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਜਾਣਬੁੱਝ ਕੇ, ਵੀ ਇੱਦਾਂ ਵੱਡੇ ਵੱਡੇ ਨਾਮ ਜਿਹੜੇ ਆ ਵਾਈਸ ਪ੍ਰੈਜ਼ੀਡੈਂਟ ਵਰਗੇ, National Security ਐਡਵਾਈਜ਼ਰ ਵਰਗੇ, ਹਾਂਜੀ, ਤੇ ਡਿਫੈਂਸ ਸੈਕਟਰੀ ਵਰਗੇ, ਵੀ ਇਹਨਾਂ ਨੇ ਮੇਰੇ ਨਾਲ ਮੈਨੂੰ ਕਾਹਤੇ ਐਡ ਕਰਨਗੇ ਇਹ। ਤੇ ਬੰਦਾ ਸੋਚਦਾ ਵੀ ਇਦਾਂ ਹੀ ਆ, ਈਵਨ ਦੋ ਕਿ ਉਹ ਵੀ ਵੱਡੇ ਮੈਗਜ਼ੀਨ ਦੇ ਐਡੀਟਰ ਇਨ ਚੀਫ ਨੇ, ਬਟ ਸਟਿਲ। ਸੋ ਉਹਨਾਂ ਨੇ ਉਹਨਾਂ ਨੇ ਕਿਹਾ ਵੀ ਦੇਖਦੇ ਹਾਂ ਕੀ ਹਿਸਾਬ ਕਿਤਾਬ ਆ। ਫਿਰ ਉਹਨਾਂ ਨੇ ਦੇਖਿਆ ਕਿ ਯਾਰ ਇਹਦੇ ਤੇ ਤਾਂ ਇਹ ਗੱਲਾਂ ਬਾਤਾਂ ਬੜੀਆਂ ਕਰ ਰਹੇ ਨੇ, ਇਹਦੇ ਤੇ ਇਹ ਕਹਿ ਰਹੇ ਨੇ ਕਿ ਅਸੀਂ ਯੈਮਨ ਦੇ ਅੰਦਰ ਇਸ ਦਿਨ ਹਮਲਾ ਕਰਨਾ। ਉਹਨੇ ਫੇਰ ਸੋਚਿਆ ਕਿ ਐਵੇਂ ਐਵੇਂ ਮਜ਼ਾਕ ਕਰਦੇ ਆ। ਤੇ ਫਿਰ ਉਹਦੀ ਜਿਹੜੀ ਆ ਹੈਰਾਨਗੀ ਦਾ ਕੋਈ ਟਿਕਾਣਾ ਨਹੀਂ ਰਿਹਾ ਜਦੋਂ ਉਹਨੂੰ ਪਤਾ ਲੱਗਾ ਕਿ ਯੈਮਨ ਦੇ ਉੱਤੇ ਹਮਲਾ ਹੋ ਗਿਆ ਤੇ ਜਿੱਦਾਂ ਇਹਨਾਂ ਨੇ ਉਹਦੇ ਵਿੱਚ ਪਲਾਨ ਕੀਤਾ ਸੀ ਉਹ ਅਟੈਕ ਹੋ ਗਿਆ ਉਹਦੇ ਉੱਤੇ। ਅੱਛਾ, ਫੇਰ ਉਹਨੂੰ ਲੱਗਾ ਵੀ ਨਹੀਂ ਇਹ ਕੰਮ ਤਾਂ ਅਸਲੀ ਆ, ਵੀ ਇਹ ਤਾਂ ਸੱਚੀ ਆ। ਫਿਰ ਉਹਨੂੰ ਇਹ ਵੀ ਲੱਗਾ ਕਿ ਇਹ ਜਿਹੜੇ ਲੋਕ ਨੇ ਇਹਨਾਂ ਦੇ ਨਾਲ ਉਹਨਾਂ ਦੀ ਬਣਦੀ ਵੀ ਕੋਈ ਨਹੀਂ। ਇਹ ਜਿਹੜੇ ਉੱਥੇ ਦੇ ਡਿਫੈਂਸ ਸੈਕਟਰੀ ਆ, ਉਹਨਾਂ ਨੇ ਤਾਂ ਖਾਸੇ ਤੱਤੇ ਸ਼ਬਦ ਬੋਲੇ ਨੇ ਇਸ ਜੈਫਰੀ ਗੋਲਡਬਰਗ ਦੇ ਬਾਬਤ, ਤੇ ਉਹ ਉਹਨਾਂ ਨੇ ਆਬਵੀਅਸਲੀ ਉਹਨਾਂ ਨੇ ਕਈ ਕੁਛ ਇਹਦੇ ਬਾਬਤ ਕਿਹਾ। ਤੇ ਜੈਫਰੀ ਗੋਲਡਬਰਗ ਨੂੰ ਇਹ ਤਾਂ ਪਤਾ ਸੀ ਕਿ ਮੇਰੇ ਨਾਲ ਕੋਈ ਪਿਆਰ ਤਾਂ ਇਹਨਾਂ ਦਾ ਹੈ ਨਹੀਂ ਵੀ ਮੈਨੂੰ ਜਾਣਬੁੱਝ ਇਹਦੇ ਵਿੱਚ ਐਡ ਕਰਨਗੇ, ਕਿ ਇਹਨਾਂ ਤੋਂ ਕੋਈ ਮਿਸਟੇਕ ਹੋ ਗਈ ਆ, ਜਾਂ ਤਾਂ ਮੇਰੀ ਜਗ੍ਹਾ ਕੋਈ ਇਦਾਂ ਦਾ ਮੇਰੇ ਨਾਮ ਵਾਲਾ ਬੰਦਾ ਐਡ ਕਰਨਾ ਸੀ ਇਸ ਗਰੁੱਪ ਦੇ ਵਿੱਚ, ਰੱਬ ਜਾਣੇ ਕੀ ਹੋਇਆ, ਪਰ ਉਹ ਬਾਈ ਮਿਸਟੇਕ ਇਹਨਾਂ ਤੋਂ ਜੈਫਰੀ ਗੋਲਡਬਰਗ ਨੂੰ ਐਡ ਕਰ ਹੋ ਗਿਆ। ਹੁਣ ਉਹਨੇ ਫਿਰ ਪਹਿਲਾਂ ਤਾਂ ਦੇਖਿਆ, ਉਹਨੇ ਕਿਹਾ ਕਿ ਇੱਕ ਤਾਂ ਆਬਵੀਅਸਲੀ ਮੈਂ ਪਹਿਲਾਂ ਤਾਂ ਨਹੀਂ ਇਹਦਾ ਰੌਲਾ ਪਾਇਆ ਕਿ ਮੈਂ ਮੇਕ ਸ਼ੋਰ ਕਰਨਾ ਚਾਹੁੰਦਾ ਸੀ ਕਿ ਇਹ ਚੀਜ਼ ਕੀ ਆ। ਦੂਜੀ ਇਹ ਵੀ ਗੱਲ ਆ ਕਿ ਉਹਨੇ ਕਿਹਾ ਕਿ ਮੈਂ ਆਪਣੇ ਫੌਜੀਆਂ ਦੀ ਜਿਹੜੀ ਆ ਜਾਨ ਖਤਰੇ ਦੇ ਵਿੱਚ ਨਹੀਂ ਸੀ ਪਾਉਣੀ ਚਾਹੁੰਦਾ, ਇਹ National Security ਦੀ ਗੱਲ ਸੀ। ਆਬਵੀਅਸਲੀ ਜੇਕਰ ਤੁਸੀਂ ਕਿਸੇ ਜਗ੍ਹਾ ਤੇ ਅਟੈਕ ਕਰਨ ਜਾ ਰਹੇ ਹੋ ਤੇ ਉਹਦਾ ਪਲਾਨ ਜਿਹੜਾ ਉਹ ਕਿਸੇ ਦੇ ਹੱਥ ਜਾਂ ਉਹ ਲੀਕ ਹੋ ਜਾਂਦਾ ਤੇ ਇਹ ਇੱਕ ਬਹੁਤ ਵੱਡੀ ਜਿਹੜੀ ਘਟਨਾ ਸੀਗੀ ਤੇ ਅਮਰੀਕਨ ਆਰਮੀ ਜਿਨ੍ਹਾਂ ਨੇ ਅਟੈਕ ਕੀਤੇ ਆ ਉਹਨਾਂ ਦੇ ਲਈ ਪ੍ਰੋਬਲਮ ਹੋ ਸਕਦੀ ਸੀ ਜੇਕਰ ਇਹ ਜਿਹੜੀ ਆ ਪਲਾਨ ਉਹਨਾਂ ਦਾ ਲੀਕ ਹੋ ਜਾਂਦਾ। So obviously editor in chief ਜਿਹੜੇ ਐਟਲਾਂਟਿਕ ਮੈਗਜ਼ੀਨ ਦੇ ਨੇ ਜੈਫਰੀ ਗੋਲਡਬਰਗ, ਉਹਨਾਂ ਨੇ ਜਿਹੜਾ ਪਹਿਲਾਂ ਜਦੋਂ ਇਹ ਅਟੈਕ ਹੋ ਗਿਆ, ਹਮਲਾ ਹੋ ਗਿਆ, ਉਸ ਤੋਂ ਬਾਅਦ ਇਹਦੀ ਜਾਣਕਾਰੀ ਸਾਂਝੀ ਕੀਤੀ। ਟਿਲ ਨਾਓ ਉਹਨਾਂ ਨੇ ਜਿਹੜੀ ਪ੍ਰੋਪਰ ਚੈਟ ਆ ਉਹ ਨਹੀਂ ਸਾਂਝੀ ਕੀਤੀ। ਇਹਦੇ ਬਾਬਤ ਕੁਝ ਗੱਲਾਂ ਸਾਹਮਣੇ ਆਈਆਂ ਕਿ ਇੱਕ ਤਾਂ ਕਿੱਦਾਂ ਉਹ ਜਿਹੜਾ ਕਰਦੇ ਨੇ ਗੱਲਾਂ ਬਾਤਾਂ, ਉਹਨਾਂ ਨੇ ਕੀ ਕੀਤੀਆਂ ਜਦੋਂ ਹਮਲਾ ਕਰਤਾ, ਕਿੱਦਾਂ ਇਮੋਜੀਜ਼ ਭੇਜਦੇ ਨੇ ਹੈ ਡੋਲਿਆਂ ਵਾਲੀ ਤੇ ਇੱਦਾਂ ਮੁੱਕੇ ਵਾਲੀ ਵੀ ਕਰਤਾ ਚੱਕਦਾ ਕੰਮ। ਨਾਲ ਦੀ ਨਾਲ ਇਹ ਵੀ ਗੱਲ ਸਾਹਮਣੇ ਆਈ ਆ ਕਿ ਯੂਰਪ ਦੇ ਬਾਰੇ ਵੀ ਜਿਹੜਾ ਅਮਰੀਕਨ ਲੀਡਰਸ ਦੇ ਵੱਲੋਂ ਜਾਂ ਇਹਨਾਂ ਦੇ ਇੱਕ ਆਗੂ ਦੇ ਵੱਲੋਂ ਕਿਹਾ ਗਿਆ ਕਿ ਇਹ ਤਾਂ ਬੜੇ ਜੀ ਫ੍ਰੀ ਲੋਡਰਸ ਨੇ, ਅਸੀਂ ਇਹਨਾਂ ਦਾ ਯੂਰਪ ਦਾ ਭਾਰ ਕਾਹਤੇ ਚੱਕੀਏ, ਜਿਹੜੀ ਇੱਕ ਲਗਾਤਾਰ ਨੈਰੇਟਿਵ ਜਿਹਾ ਅਮਰੀਕਾ ਦੇ ਵਿੱਚ ਬਣਿਆ ਵੀ ਹੋਇਆ ਤੇ ਉਹਦੇ ਤੇ ਗੱਲ ਵੀ ਲਗਾਤਾਰ ਇਹ ਕਰ ਹੀ ਰਹੇ ਨੇ ਇਹ ਟਰੰਪ ਐਡਮਿਨਿਸਟ੍ਰੇਸ਼ਨ ਵਾਲੇ ਸਾਰੇ ਕਿ ਜੀ ਯੂਰਪ ਦਾ ਭਾਰ ਅਸੀਂ ਕਿਉਂ ਚੱਕੀਏ। ਸੋ ਇਹ ਹੁਣ ਜਦੋਂ ਗੱਲ ਸਾਹਮਣੇ ਆਈ ਤੇ ਡੈਫੀਨਿਟਲੀ ਇਹਦੇ ਤੇ ਰੌਲਾ ਤਾਂ ਪੈਣਾ ਹੀ ਸੀ ਕਿ ਭਾਈ ਤੁਸੀਂ ਇੱਦਾਂ, ਪਹਿਲੀ ਸਭ ਤੋਂ ਵੱਡੀ ਗੱਲ ਤਾਂ ਇਹ ਕਿ ਤੁਸੀਂ ਸਿਗਨਲ ਐਪ ਦੇ ਉੱਤੇ ਇੱਕ ਗਰੁੱਪ ਬਣਾਉਂਦੇ ਹੋ, ਉਹਦੇ ਵਿੱਚ ਤੁਸੀਂ ਪਲਾਨ ਸਾਂਝਾ ਕਰਦੇ ਹੋ ਕਿ ਅਸੀਂ ਯੈਮਨ ਦੇ ਉੱਤੇ ਅਟੈਕ ਕਿੱਦਾਂ ਕਰਨਾ। ਇਹ ਬਹੁਤ ਗਲਤ ਗੱਲ ਹੈ। National Security ਦੀਆਂ ਗੱਲਾਂ ਤੁਸੀਂ ਇੱਦਾਂ ਕਿਸੇ ਵੀ ਐਪ ਤੇ ਨਹੀਂ ਤੁਸੀਂ ਸਾਂਝੀਆਂ ਕਰ ਸਕਦੇ ਹੋ ਵੀ ਜਦੋਂ ਭਾਈ ਤੁਹਾਡੇ ਕੋਲ ਤਾਂ ਈਲਨ ਮਸਕ ਵਰਗਾ ਬੰਦਾ, ਕੋਈ ਆਪਣਾ ਹੀ ਐਪ ਬਣਾ ਲਓ, ਤੇ ਹੁੰਦਾ ਹੀ ਆ ਸਰਕਾਰਾਂ ਦੇ ਆਪਣੇ, ਏਡੀ ਕੋਈ ਗੱਲ ਨਹੀਂ। ਤੇ ਫਿਰ ਦੂਸਰੀ ਗੱਲ ਕਿ ਤੁਸੀਂ ਐਡੀ ਵੱਡੀ ਗਲਤੀ ਕਿ ਤੁਸੀਂ ਕਿਸੇ ਇਹ ਤਾਂ ਫਿਰ ਕਿਸੇ ਨੂੰ ਵੀ ਸ਼ਾਮਲ ਕੀਤਾ ਜਾ ਸਕਦਾ ਸੀਗਾ। ਓਬਵੀਅਸਲੀ ਜਿਹੜੇ ਵਿਰੋਧੀ ਧਿਰਾਂ ਵਾਲੇ ਆ ਜਾਂ ਪੂਰੀ ਦੁਨੀਆ ਨੇ ਇਹਦੇ ਤੇ ਸਵਾਲ ਵੀ ਉਠਾਏ ਨੇ ਕਿ ਭਾਈ ਇਹ ਕਿੱਦਾਂ ਤੁਸੀਂ ਕਰ ਲਿਆ। ਤੇ ਇਹਨੂੰ ਲੈ ਕੇ ਜਿਹੜਾ ਹੁਣ ਵੱਖ-ਵੱਖ ਇਹਦੇ ਤੇ ਜਿਹੜੇ ਰਿਐਕਸ਼ਨ ਵੀ ਆ ਰਹੇ ਨੇ, ਤੇ ਇਹ ਇੱਕ ਬਹੁਤ ਵੱਡੀ ਬਹੁਤ ਵੱਡੀ ਇੱਕ ਗਲਤੀ ਆ। ਇਤਿਹਾਸ ਦੇ ਵਿੱਚ ਇਦਾਂ ਦੀਆਂ ਗਲਤੀਆਂ ਘੱਟ ਹੀ ਹੁੰਦੀਆਂ ਕਿ ਇੱਕ ਵੱਡੀ ਜਿਹੜੀ ਆ ਕਿਸੇ ਜਗ੍ਹਾ ਤੇ ਤੁਸੀਂ ਹਮਲਾ ਕਰਨਾ ਤੇ ਉਸ ਹਮਲੇ ਦੀ ਤੁਸੀਂ ਪਹਿਲੀ ਤਾਂ ਉਹਦੀ ਪਲੈਨਿੰਗ ਇੱਕ ਐਪ ਦੇ ਉੱਤੇ ਕਰ ਰਹੇ ਹੋ ਇਕੱਠੇ ਹੋ ਕੇ ਸਤਾਰਾਂ ਅਠਾਰਾਂ ਜਾਣੇ, ਕਿ ਜਿੱਦਾਂ ਕਿਸੇ ਦੇ ਵਿਆਹ ਦੀ ਪਾਰਟੀ ਦੀ ਪਲੈਨਿੰਗ ਕਰਨੀ ਹੋਵੇ, ਤੇ ਨਾਲ ਦੀ ਨਾਲ ਤੁਸੀਂ ਇੱਕ ਹੋਰ ਬੰਦੇ ਨੂੰ ਜਿਹੜਾ ਉੱਥੇ ਨਹੀਂ ਹੋਣਾ ਚਾਹੀਦਾ ਉਹਨੂੰ ਵੀ ਐਡ ਕਰ ਲੈਂਦੇ ਹੋ। ਸਾਰੀ ਜਾਣਕਾਰੀ ਉਹਦੇ ਤੱਕ ਵੀ ਪਹੁੰਚ ਰਹੀ ਆ ਕਿ ਭਾਈ ਅਮਰੀਕਨ ਅਫੀਸ਼ੀਅਲਸ ਕੀ ਕਰਨ ਜਾ ਰਹੇ ਨੇ। ਅੱਛਾ, ਇਹਨੂੰ ਲੈ ਕੇ ਹੁਣ ਕੀ ਕਾਰਵਾਈ ਹੁੰਦੀ ਆ ਜਿਨ੍ਹਾਂ ਦੇ ਵੱਲੋਂ ਇਹ ਗਲਤੀ ਹੋਈ ਆ? ਜ਼ਿਆਦਾਤਰ ਤਾਂ ਜਿਹੜੇ ਇਹ ਕਿਹਾ ਜਾ ਰਿਹਾ ਜਿਹੜੇ ਵਾਲਸ ਹੁਣੀ ਆ, ਮਾਈਕ ਵਾਲਸ, ਉਹਨਾਂ ਦੇ ਵੱਲੋਂ ਪੂਰੀ ਜ਼ਿੰਮੇਵਾਰੀ ਜਿਹੜੀ ਆ ਇਹਦੀ, ਇਹ ਜਿਹੜੇ National Security ਐਡਵਾਈਜ਼ਰ ਨੇ ਟਰੰਪ ਸਾਹਿਬ ਦੇ, ਉਹਨਾਂ ਨੇ ਆਪਣੇ ਉੱਤੇ ਇਹਦੀ ਜ਼ਿੰਮੇਵਾਰੀ ਸਾਰੀ ਲਈ ਆ। ਤੇ ਵੈਸੇ ਇਹਨੂੰ ਥੋੜਾ ਡਾਊਨ ਪਲੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਅਮਰੀਕਨ ਅਫੀਸ਼ੀਅਲ ਦੇ ਵੱਲੋਂ, ਈਵਨ ਡੋਨਲਡ ਟਰੰਪ ਉਹਨਾਂ ਦੇ ਵੱਲੋਂ ਵੀ। ਉਹਨਾਂ ਨੇ ਟਰੰਪ ਉਹਨਾਂ ਨੇ ਵੀ ਕਿਹਾ ਕਿ ਜਿਹੜਾ ਯੈਮਨ ਦੇ ਉੱਤੇ ਸਟ੍ਰਾਈਕ ਹੋਈ ਆ ਉਹ ਤਾਂ ਬੜੀ ਕਾਮਯਾਬ ਰਹੀ ਆ, ਤੇ ਜੇਕਰ ਇਦਾਂ ਦੀ ਕੋਈ ਗੱਲ ਹੁੰਦੀ ਕਾਮਯਾਬ ਤਾਂ ਹੋਣੀ ਨਹੀਂ ਸੀ। ਫਿਰ ਉਹ ਕਹਿ ਰਹੇ ਨੇ ਜਾਣ ਕੇ ਮੁੱਦਾ ਬਣਾ ਰਹੇ ਨੇ, ਉਹ ਅਟਲਾਂਟਿਕ ਮੈਗਜ਼ੀਨ ਨੂੰ ਪੜ੍ਹਦਾ ਕੌਣ ਹੈ? ਪੜ੍ਹਨ ਦੀ ਤਾਂ ਗੱਲ ਹੀ ਨਹੀਂ ਸਰ, ਗੱਲ ਤਾਂ ਇਹ ਆ ਕਿ ਤੁਹਾਡੀ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਏਡੀ ਵੱਡੀ ਗਲਤੀ ਹੋਈ ਆ ਜਿਹੜੀ ਕਿ ਦੁਨੀਆ ਦੇ ਵਿੱਚ ਕੋਈ ਸੋਚ ਵੀ ਨਹੀਂ ਸਕਦਾ, ਕੋਈ ਕਿਆਸ ਵੀ ਨਹੀਂ ਸਕਦਾ। ਸੋ ਇਹਨੂੰ ਲੈ ਕੇ ਜਿਵੇਂ ਮੈਂ ਕਿਹਾ ਕਿ ਇਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ, ਇੰਟੈਲੀਜੈਂਸ ਚੀਫਸ ਨੇ, ਉਹ ਇਹਨੂੰ ਥੋੜਾ ਡਾਊਨ ਪਲੇ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਵੀ ਠੀਕ ਠਾਕ ਹੀ ਆ ਕੰਮ, ਲੱਗਦਾ ਨਹੀਂ ਵੀ ਕਿਸੇ ਨੂੰ ਫਾਇਰ ਕਰਨਗੇ। ਹਾਲਾਂਕਿ ਤੁਸੀਂ ਸੋਚ ਕੇ ਦੇਖੋ, ਜੇਕਰ ਇਹ ਕੰਮ ਟਰੰਪ ਸੌਰੀ ਬਾਈਡਨ ਸਾਹਿਬ ਦੀ ਐਡਮਿਨਿਸਟ੍ਰੇਸ਼ਨ ਦੇ ਟਾਈਮ ਤੇ ਹੋਇਆ ਹੁੰਦਾ, ਇਹਨਾਂ ਨੇ ਕਹਿਣਾ ਸੀ ਵੀ ਭਾਈ ਇਹ ਬਜ਼ੁਰਗ ਆਦਮੀ ਆ, ਬਜ਼ੁਰਗ ਤਾਂ ਮੈਂ ਕਹਿੰਦਾ ਚੰਗੇ ਸ਼ਬਦਾਂ ਦੇ ਵਿੱਚ, ਇਹ ਤਾਂ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਸ਼ਬਦ ਯੂਜ਼ ਕਰਦੇ ਸੀ ਵੀ ਇਹ ਬਜ਼ੁਰਗ ਆਦਮੀ ਆ, ਇਹਨੂੰ ਪਤਾ ਹੀ ਨਹੀਂ ਲੱਗਦਾ। ਇਹਦੇ ਦੇਖੋ ਇਹਦੇ ਇਹ ਤਾਂ ਛੱਡੋ ਵੀ ਇਹ ਇਹ ਕਿਹੜੀਆਂ ਗੱਲਾਂ ਕਰਦਾ, ਇਹਨੂੰ ਇਹ ਨਹੀਂ ਪਤਾ ਲੱਗਦਾ ਮੈਂ ਕੀ ਬੋਲਣਾ ਤਾਂ ਕੀ ਨਹੀਂ ਬੋਲਣਾ। ਪੁਤਿਨ ਦੀ ਥਾਂ ਜ਼ਲੈਂਸਕੀ ਬੋਲੀ ਜਾਂਦਾ, ਜ਼ਲੈਂਸਕੀ ਥਾਂ ਤੇ ਪੁਤਿਨ ਬੋਲੀ ਜਾਂਦਾ। ਤੇ ਇਹਦੀ ਜਿਹੜੀ ਐਡਮਿਨਿਸਟ੍ਰੇਸ਼ਨ ਟੀਮ ਆ ਜਿਹੜੀ ਜਿਹਨੇ ਪੂਰੇ ਮੁਲਕ ਨੂੰ ਸਾਂਭਣਾ ਆ, ਪੂਰੇ ਮੁਲਕ ਦੀ ਸਿਕਿਉਰਿਟੀ ਦੇਖਣੀ ਆ, ਉਹ ਦੇਖੋ ਜੀ ਉਹ ਉਹ ਸਿਗਨਲ ਵਰਗੇ ਐਪ ਦੇ ਉੱਤੇ ਜਾ ਕੇ ਉਹ ਵਾਰ ਪਲਾਨ ਬਣਾਉਂਦੇ ਨੇ ਤੇ ਨਾਲ ਦੀ ਨਾਲ ਜਿਹੜਾ ਵੀ ਉਹ ਕਿਸੇ ਕਿਸੇ ਵੀ ਬੰਦੇ ਨੂੰ ਇਦਾਂ ਐਡ ਕਰ ਲੈਂਦੇ ਨੇ ਤੇ ਉਹਨਾਂ ਨੂੰ ਪਤਾ ਹੀ ਨਹੀਂ ਕਿ ਅਸੀਂ ਕਿਹਨੂੰ ਕਿਹਨੂੰ ਐਡ ਕੀਤਾ ਆ। ਸੋ ਇਹਦੇ ਬਾਬਤ ਇੱਕ ਤਾਂ ਗੱਲ ਇਹ ਲਗਾਤਾਰ ਕਹਿ ਰਹੇ ਨੇ ਜੀ ਕੋਈ ਵੀ ਜਿਹੜਾ National Security ਦੇ ਨਾਲ ਸੰਬੰਧਿਤ ਜਾਂ ਕੋਈ ਵੀ ਜਿਹੜਾ ਪਲਾਨ ਸੀਗਾ ਉਹ ਐਪ ਦੇ ਉੱਤੇ ਸਾਂਝਾ ਨਹੀਂ ਕੀਤਾ ਗਿਆ। ਸੋ ਇਹ ਤੇ ਹਜੇ ਬਹੁਤ ਸਾਰੇ ਸਵਾਲ ਖੜੇ ਨੇ, ਹਜੇ ਚੈਟ ਵੀ ਉਹ ਜਿਹੜੀ ਆ ਸਾਹਮਣੇ ਪੱਤਰਕਾਰ ਦੇ ਵੱਲੋਂ ਵੀ ਨਹੀਂ ਕੀਤੀ ਗਈ ਜਾਂ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਫਿਰ ਜਾਂ ਤਾਂ ਤੁਸੀਂ ਉਹਨੂੰ ਨਸ਼ਰ ਕਰ ਦਿਓ ਵੀ ਉਹਦੇ ਵਿੱਚ ਕੀ ਸੀਗਾ। ਸੋ ਪਰ ਇਹ ਬੜੀ ਵੱਡੀ ਘਟਨਾ ਹੈ। ਖੈਰ ਲਗਾਤਾਰ ਹੋਰ ਇਦਾਂ ਦੇ ਬਹੁਤ ਸਾਰੇ ਮਸਲੇ ਨੇ। ਅੱਛਾ, ਇਹਨਾਂ ਦੇ ਵੱਲੋਂ ਜਿਹੜੀ ਆ ਪੀਸ ਕਰਵਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੇ ਸਟੀਵ ਵਿਟਕੌਫ ਨੇ, ਡੋਨਲਡ ਟਰੰਪ ਦੇ ਐਨਵੋਏ ਨੇ, ਉਹਨਾਂ ਦੀ ਇੱਕ ਇੰਟਰਵਿਊ ਤੋਂ ਇਹ ਵੀ ਪਤਾ ਲੱਗਦਾ ਕਿ ਉਹ ਵਲਾਦੀਮਾਰ ਪੁਤਿਨ ਨੂੰ ਕਿੰਨਾ ਕੁ ਉਹਨਾਂ ਦੇ ਨਾਲ ਉਹਨਾਂ ਦੀ ਸਾਂਝ ਭਿਆਲੀ ਆ। ਉਹ ਤਾਂ ਮੰਨੀ ਖੜ੍ਹੇ ਆ। ਯੂਕਰੇਨ ਵਾਲਿਆਂ ਦੇ ਲਈ ਚੰਗੀ ਪ੍ਰੋਬਲਮ ਹੋਣ ਜਾ ਰਹੀ ਆ, ਉਹਦੇ ਤੇ ਆਪਾਂ ਵੱਖ ਗੱਲ ਕਰਦੇ ਹਾਂ। ਸੋ ਆਪਣਾ ਤੇ ਆਪਣੀ ਇਸ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।